अताएं कम नहीं करता। खताएं कमियां ਨੂੰ ਕਹਿੰਦੇ ਹਨ, ਅਤਾਏਂ ਰਹਿਮਤਾਂ ਨੂੰ ਕਹਿੰਦੇ ਹਨ। ਕਹਿੰਦੇ ਖਤਾਏਂ ਦੇਖ ਕਰ ਵੀ ਅਤਾਏਂ ਕੰਮ ਨਹੀਂ ਕਰਦਾ। ਮੈਂ ਉਹ ਪਿਓ ਪੁੱਛ ਰਿਹਾ ਜਿਹੜਾ ਪਰਮ ਪਿਤਾ ਪਰਮਾਤਮਾ ਹੈ।
ਤੇਗ ਬਹਾਦਰ ਕਹਿੰਦਾ, ਮੈਂ ਗੁਰੂ ਤੇਗ ਦੀ ਗੱਲ ਕੀ ਕਰਾਂ?
ਕਰਿਓ। ਸਾਧ ਸੰਗਤ, ਗੁਰੂ ਤੋਂ ਬਿਨਾ ਇਹ ਗਿਆਨ ਚਕਸ਼ੂ ਨਹੀਂ ਮਿਲਦਾ।
ਗੁਰ ਭਗਤੀ ਮੂਲ ਨਾ ਹੁੰਦੀ, ਜੋ ਕਰਦਾ ਪਛਤਾਂਦਾ।
ਇੱਥੇ ਇੱਕ ਦੋ ਨਹੀਂ, ਸੈਂਕੜੇ ਹਜ਼ਾਰਾਂ ਗਵਾਹੀਆਂ ਦੇ ਰਹੇ ਹਨ। ਪਾਇਓ ਜੀ ਮੈਂਨੇ ਰਾਮ ਰਤਨ ਧਨ ਪਾਇਓ, ਵਸਤ ਅਮੋਲਕ ਦੀ ਮੇਰੇ ਸਤਿਗੁਰ ਕਿਰਪਾ ਕਰ ਅਪਨਾਇਓ। ਕਿ ਮੈਂ ਇਸ ਪ੍ਰਭੂ ਪਰਮਾਤਮਾ ਨੂੰ ਪਾ ਲਿਆ ਹੈ, ਮੇਰੇ ਉੱਤੇ ਸਤਿਗੁਰ ਦੀ ਅਪਾਰ ਕਿਰਪਾ ਹੋਈ। ਜੇ ਇਹ ਕਿਰਪਾ ਨਾ ਕਰਦਾ ਤੇ ਮੇਰੀ ਕੀ ਹਾਲਤ ਹੋਣੀ ਸੀ। ਇਹ ਨਿਰੰਕਾਰ ਆ ਮਨ ਵਿੱਚ ਮੇਰੇ ਲੂਹ ਲੂਹ ਅੰਦਰ ਵਸ ਗਿਆ, ਪਿਆਰ ਪ੍ਰੀਤਮ ਬੇਰੰਗੇ ਦਾ ਲੂਹ ਲੂਹ ਮੇਰੇ ਧਸ ਗਿਆ। ਮੈਂ ਤੁਰਦਾ ਹਾਂ ਉਸੇ ਰਾਹ ਤੇ ਜਿਸ ਰਾਹ ਇਸਨੇ ਪਾ ਦਿੱਤਾ ਹੈ। ਕਿ ਸੱਚੇ ਪਾਤਸ਼ਾਹ, ਹੁਣ ਤੇ ਉਸੇ ਰਾਹ ਤੇ ਤੁਰ ਰਿਹਾ ਜਿਸ ਰਾਹ ਤੇ ਤੁਸੀਂ ਪਾ ਦਿੱਤਾ। ਭਗਤ ਦਾ ਜੀਵਨ ਦਾ ਸੋਚਣ ਦਾ ਦ੍ਰਿਸ਼ਟੀਕੋਣ ਹੀ ਬਦਲ ਜਾਂਦਾ ਹੈ, ਕਿਉਂਕਿ ਸਤਿਗੁਰੂ ਪਰਿਸਥਿਤੀ ਨਹੀਂ ਬਦਲਦਾ, ਸਤਿਗੁਰੂ ਮਨ ਦੀ ਸਥਿਤੀ ਬਦਲ ਕੇ ਰੱਖ ਦਿੰਦਾ ਹੈ। ਸੋਚਣ ਮਹਾਤਮਾ ਕਾਫੀ ਵਿਸਤਾਰ ਰੂਪ 'ਚ ਆਏ ਤੇ ਘਰ ਦੇ ਵਿੱਚ ਇਹੀ ਗੱਲ ਹੋ ਰਹੀ ਸੀ। ਭਾਈ ਸਾਹਿਬ ਰਮੇਸ਼ ਕੁਮਾਰ ਜੀ ਜੋ ਹਰ ਸਾਲ ਇਹ ਸਮਾਗਮ ਕਰਾਉਂਦੇ ਹਨ, 2 ਸਾਲ ਪਹਿਲੇ ਆਦਰਨੀਯ ਸੁਖੀਜਾ ਜੀ ਵੀ ਇੱਥੇ ਆਏ, ਸਮਾਗਮ ਹੋਇਆ। ਤੇ ਸਾਧ ਸੰਗਤ ਪੁੱਛਿਆ, ਆਪ ਜੀ ਕੰਮ ਕੀ ਕਰਦੇ ਹੋ? ਮਹਾਤਮਾ ਕਹਿਣ ਲੱਗੇ ਕਿ ਮੈਂ ਸਾਈਕਲ ਦੇ ਉੱਤੇ ਰੋਜ਼ 4 ਵਜੇ ਗੁਰਦਾਸ ਸੰਤੁਸ਼ਟ ਹਾਂ। ਦਾਸ ਨੇ ਉੱਥੇ ਬੈਠ ਕੇ ਗੱਲ ਕੀਤੀ ਕਿ ਬਾਬਾ ਗੁਰਬਚਨ ਸਿੰਘ ਜੀ ਨੂੰ ਕਿਸੇ ਨੇ ਸਵਾਲ ਕੀਤਾ, ਬਾਬਾ ਜੀ, ਆਪ ਅਮੀਰੀ ਔਰ ਗਰੀਬੀ ਨੂੰ ਮਿਟਾਉਣ ਦੇ ਵਿੱਚ ਕੀ ਕਰ ਰਹੇ ਹੋ? ਅੱਜ ਦੁਨੀਆ ਦੇ ਵਿੱਚ ਰਾਜਨੀਤਿਕ ਪਾਰਟੀਆਂ ਤੇ ਇਹੀ ਸੋਚਦੀਆਂ ਨੇ ਕਿ ਆਪ ਅਮੀਰੀ ਔਰ ਗਰੀਬੀ को मिटाने में क्या ਕਰ ਰਹੇ ਹੋ? ਤੇ ਬਾਬਾ ਜੀ ਨੇ ਕਿਹਾ, ਮੈਨੂੰ ਇਹ ਦੱਸੋ ਪਹਿਲਾਂ ਕਿ ਅਮੀਰੀ ਦੀ ਹੱਦ ਕਿੱਥੇ ਖਤਮ ਹੁੰਦੀ ਹੈ? ਜਿਹਦੇ ਕੋਲ ਹਜ਼ਾਰਾਂ ਹਨ, ਉਹਨੂੰ ਲੱਖਾਂ ਪਾਉਣ ਦੀ ਸਾਧ ਸੰਗਤ ਤਮੰਨਾ ਹੈ। ਜਿਹਦੇ ਕੋਲ ਲੱਖਾਂ ਹਨ, ਉਹਨੂੰ ਕਰੋੜਾਂ ਪਾਉਣ ਦੀ ਤਮੰਨਾ ਹੈ।
ਉਹਦੇ ਤੋਂ ਵੱਡਾ ਤੇ ਗਰੀਬ ਹੀ ਨਹੀਂ ਹੈ ਜਿਹਦੇ ਹਜੇ ਮਨ 'ਚ ਰੱਜ ਹੀ ਨਹੀਂ ਆਇਆ। ਹੁਣ ਉਹ ਹੀ ਹਲਵਾ ਥੋੜੀ ਦੇਰ ਬਾਅਦ ਫੇਰ ਆ ਜੇ, ਅਸੀਂ ਬੇਸ਼ੱਕ ਖਾਧਾ, ਲੇਕਿਨ ਆਨੰਦ ਥੋੜਾ ਘਟ ਗਿਆ, ਹੌਲੀ ਹੌਲੀ ਹੋਰ ਘਟ ਗਿਆ। ਮਨੁੱਖ ਦੀ ਵੀ ਇਹੀ ਪ੍ਰਵਿਰਤੀ ਹੈ ਕਿ ਮਨੁੱਖ ਉਹ ਦੌਲਤਾਂ ਨੂੰ ਪ੍ਰਾਪਤ ਕਰਕੇ ਵੀ ਉਹ ਆਨੰਦ ਸਕੂਨ ਨਹੀਂ ਪ੍ਰਾਪਤ ਕਰ ਰਿਹਾ ਹੁੰਦਾ, ਕਿਉਂਕਿ ਪਾਣਾ ਮਾਇਆ ਨੂੰ ਨਹੀਂ ਹੈ, ਪਾਣਾ ਤੇ ਮਾਇਆਪਤੀ ਨੂੰ ਹੈ, ਮਾਇਆ ਦੇ ਸੁਆਮੀ ਨੂੰ ਹੈ। ਮਾਇਆ ਦਾ ਸੁਆਮੀ ਜਿਹਦੇ ਜੀਵਨ 'ਚ ਆ ਗਿਆ, ਉਹਦੇ ਜੀਵਨ 'ਚ ਰੱਜ ਹੁੰਦਾ ਹੈ, ਉਹਦੇ ਜੀਵਨ 'ਚ ਸਕੂਨ ਹੁੰਦਾ ਹੈ। ਉਹਦੇ ਬਾਰੇ ਸ਼ਹਿਨਸ਼ਾਹ ਜੀ ਨੇ ਕਿਹਾ, ਕੱਖਾਂ ਦੀ ਉਹ ਕੁੱਲੀ ਚੰਗੀ ਜਿਸ ਵਿੱਚ ਗੁਰਮੁਖ ਰਹਿੰਦਾ ਹੈ। ਕਿ ਉਹ ਕੁੱਲੀ ਕੱਖਾਂ ਦੀ, ਕਹਿੰਦੇ ਉਹ ਕੁੱਲੀ ਜੋ ਹੈ ਮਹਿਲਾਂ ਨਾਲੋਂ ਵੀ ਚੰਗੀ ਹੁੰਦੀ ਹੈ, ਜਿੱਥੇ ਬੇਸ਼ੁਮਾਰ ਦੌਲਤ ਹੁੰਦੀ ਹੈ। ਕਿਸੇ ਨੇ ਇੰਗਲਿਸ਼ 'ਚ ਕਿਹਾ ਹੈ, "With money we can buy bed but not sleep." ਪੈਸੇ ਨਾਲ ਅਸੀਂ ਬੈੱਡ ਖਰੀਦ ਸਕਦੇ ਹਾਂ, ਪਰ ਨੀਂਦਰ ਨਹੀਂ ਖਰੀਦ ਸਕਦੇ। ਦਾਸ ਇੱਕ ਵਾਰ ਛੱਤੀਸਗੜ੍ਹ ਦੇ ਵਿੱਚ ਸੰਗਤ ਕਰਨ ਇੱਕ ਆਦੀਵਾਸੀ ਇਲਾਕੇ ਦੇ ਵਿੱਚ ਗਿਆ। ਦਾਸ ਨੇ ਜਿਨ੍ਹਾਂ ਦੇ ਬਾਰੇ ਕਿਤਾਬਾਂ 'ਚ ਪੜ੍ਹਿਆ ਸੀ, ਆਦੀਵਾਸੀ ਲੋਕ ਹੁੰਦੇ ਹਨ, ਰਿਹਾ ਨਹੀਂ ਗਿਆ। ਮੈਂ ਕਿਹਾ ਕੁਝ 4, 5, 10 ਜਣਿਆਂ ਨੂੰ ਇਕੱਠਾ ਕਰਕੇ ਉਹਨਾਂ ਕੋਲੋਂ ਪੁੱਛਾਂ। ਦਾਸ ਨੇ ਕਿਹਾ, "आप कहाँ पर रहते हो? आपका घर पास ही है?" कहते, "नहीं, हम तो," ਕੋਈ ਕਹਿੰਦਾ, "मैं 25 किलोमीटर से।"
ਇੱਕ ਤੂੰ ਹੀ ਨਿਰੰਕਾਰ, ਮੈਂ ਹਾਂ ਸਦਾ ਭੁੱਲਣਹਾਰ, ਮੈਂ ਹਾਂ ਸਦਾ ਭੁੱਲਣਹਾਰ, ਤੂੰ ਹੈ ਦਾਤਾ ਬਖਸ਼ਣਹਾਰ, ਤੂੰ ਹੈ ਦਾਤਾ ਬਖਸ਼ਣਹਾਰ।
ਮੇਰੇ ਅਵਗੁਣ ਨਾ ਚਿਤਾਰ, ਮੇਰੇ ਅਵਗੁਣ ਨਾ ਚਿਤਾਰ। ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ
ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ।
ਤੇਰਾ ਰੂਪ ਹੈ ਸੰਸਾਰ, ਤੇਰਾ ਰੂਪ ਹੈ ਸੰਸਾਰ, ਸਭ ਦਾ ਭਲਾ
ਕਰੋ ਕਰਤਾਰ, ਸਭ ਦਾ ਭਲਾ ਕਰੋ ਕਰਤਾਰ।
ਮੇਰੀ ਮੰਗ ਹੈ ਦਾਤਾਰ, ਮੇਰੀ ਮੰਗ ਹੈ ਦਾਤਾਰ। ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ
ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ।
ਮੇਰਾ ਡੋਲੇ
ਨਾ ਇਤਬਾਰ, ਮੇਰਾ ਡੋਲੇ ਨਾ ਇਤਬਾਰ, ਬਖਸ਼ੋ ਸ਼ਰਧਾ ਭਗਤੀ ਪਿਆਰ, ਬਖਸ਼ੋ ਸ਼ਰਧਾ ਭਗਤੀ ਪਿਆਰ, ਕਰਾਂ ਮੈਂ ਸੰਤਾਂ ਦਾ ਸਤਿਕਾਰ, ਕਰਾਂ ਮੈਂ ਸੰਤਾਂ ਦਾ ਸਤਿਕਾਰ।
ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਸਤਿਗੁਰੂ ਮਾਤਾ ਸੁਦੀਕਸ਼ਾ ਸੁਰਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਨਿਰੰਕਾਰੀ ਰਾਜ ਮਾਤਾ ਗੁਰੂ ਬਚਨ ਅਵਤਾਰ ਕੀ ਜੈ।
ਅੱਜ ਦਾ ਮੈਸੇਜ ਦਿਓ, ਅੱਜ ਦਾ ਮੈਸੇਜ ਦਿਓ।
ਨਿਰੰਕਾਰੀ ਮਿਸ਼ਨ ਇੱਕ ਅਧਿਆਤਮਿਕ ਮਿਸ਼ਨ ਹੈ। ਨਿਰੰਕਾਰੀ ਮਿਸ਼ਨ ਕੋਈ ਗੁੱਟ ਜਾਂ ਸੰਪਰਦਾਇ ਜਾਂ ਧਰਮ ਨਹੀਂ ਹੈ ਔਰ ਇਹ ਮਾਨਵਤਾ ਦਾ ਮਿਸ਼ਨ ਹੈ। ਮਾਨਵ ਨੂੰ ਇਸ ਪ੍ਰਭੂ ਪਰਮਾਤਮਾ ਦੀ ਪਹਿਚਾਨ, ਉਹਦੇ ਮੂਲ ਦੀ ਪਛਾਣ ਕਰਾ ਕੇ ਹਰ ਇੱਕ ਦੇ ਨਾਲ ਇੱਕ ਪਿਆਰ ਦਾ ਰਿਸ਼ਤਾ ਸਥਾਪਿਤ ਕਰਦਾ ਹੈ, ਤਾਂ ਕਿ ਹਰ ਪਾਸੇ ਜੋ ਹੈ ਉਹ ਮਾਨਵਤਾ ਹੀ ਸਥਾਪਿਤ ਹੋ ਸਕੇ, ਹਰ ਪਾਸੇ ਪਿਆਰ ਹੀ ਹੋਵੇ ਔਰ ਨਫ਼ਰਤਾਂ ਦੀ, ਕੋਈ ਵੀ ਦੂਈ ਦੁਐ ਦੀ ਭਾਵਨਾਵਾਂ ਦੀ, ਸੰਕੀਰਨ ਸੋਚਾਂ ਦੀ ਕਿਧਰੇ ਵੀ ਕੋਈ ਜਗ੍ਹਾ ਨਾ ਹੋਵੇ। ਇਹੀ ਨਿਰੰਕਾਰੀ ਮਿਸ਼ਨ ਦਾ ਸਭ ਤੋਂ ਵੱਡਾ ਮੈਸੇਜ ਹੈ।